ਬਾਪੂ ਜੀ, ਕੀ ਨਾਮ ਤੁਹਾਡਾ ਤੇ ਜਿੱਦਾਂ ਹੁਣ ਮਾਹੌਲ ਬਣਿਆ ਪਿਆ?
ਬਲਕਾਰ ਸਿੰਘ ਨਾਮ।
ਮਾਹੌਲ ਕਿੱਦਾਂ ਦਾ ਬਣਿਆ ਹੋਇਆ ਤੁਹਾਡੇ ਪਿੰਡਾਂ 'ਚ?
ਮਾਹੌਲ ਤਾਂ ਜੀ ਹੁਣ ਅਜੇ ਤਾਂ ਦੁਨੀਆ ਦਾ ਠੀਕ ਠਾਕ ਬੈਠੀ ਹੈ। ਬਾਕੀ ਉਹ ਤਾਂ ਪਾਕਿਸਤਾਨ ਦਾ ਤੇ ਹੁਣ ਫੌਜ ਤਾਂ ਉਹਨਾਂ ਦੋ ਘਰਾਂ ਨੇ ਲਾਣੀ ਹੀ ਲਾਣੀ, ਜੇ ਫਿਰ ਤਿਆਰੀ ਕਰਨਗੇ ਤਾਂ। ਜੇ ਕੋਈ ਤਿਆਰੀ ਨਹੀਂ ਕਰੇਗਾ ਤਾਂ ਧੋਖਾ ਖਾਏਗਾ।
ਕਿੰਨੀਆਂ ਜੰਗਾਂ ਤੁਸੀਂ ਵੇਖੀਆਂ ਹੁਣ ਤੱਕ?
ਇੱਕ ਲੜਾਈ ਵੇਖੀ ਜੀ।
ਕੀ ਲੱਗਦਾ ਕਿ ਜਿੰਨਾ ਉਹ ਜੰਗ ਦੇ ਵਿੱਚ ਨੁਕਸਾਨ ਹੋਇਆ ਸੀ, ਜੇਕਰ ਦੁਬਾਰਾ ਜੰਗ ਲੱਗਦੀ ਹੈ ਤੇ ਕੀ ਉਸ ਚੀਜ਼ ਨੂੰ ਦੇਖਦੇ ਹੋ?
ਉਦੋਂ 15 ਪੰਜਾਬ ਬੜੀ ਮਰੀ ਜੀ ਆਪਣੀ ਤਰ੍ਹਾਂ। ਸਿੱਖ ਲਾਈਟ ਲੱਗੀ ਸੀ ਆਪਣੀ। ਫੌਜ ਬੜੀ ਮਰੀ ਉਹਦਾ।
ਉਦੋਂ ਫੌਜ ਮਰੀ?
ਹਾਂ, ਫੌਜ।
ਕਿੰਨਾ ਕੁ ਨੁਕਸਾਨ ਹੋਇਆ ਸੀ ਏਰੀਏ 'ਚ?
ਨੁਕਸਾਨ ਪੂਰਾ ਹੀ, ਸਾਰਾ ਕੁਝ ਛੱਡ ਖਾਲੀ ਹੱਥੀਂ ਲੋਕ ਗਏ ਇਧਰ। ਡੰਗਰ ਮਾਲ ਸਭ ਕੋਈ, ਕੋਈ ਚੀਜ਼ ਨਹੀਂ ਲੱਗੇ, ਇੰਨੀ ਵੀ ਲੱਗੇ ਨਿਕਲੇ, ਕੱਪੜੇ ਆਪਦੇ ਤਨ ਦੇ ਹੀ ਲੈ ਕੇ ਗਏ ਬਸ।
ਤੇ ਜੇ ਹੁਣ ਜੰਗ ਲੱਗਦੀ ਹੈ?
ਹੁਣ ਵੀ ਖਾਲੀ ਹੱਥੀਂ ਰਹਿ ਜਾਣਾ, ਹੋਰ ਕੀ ਰਹਿ ਜਾਣਾ, ਬਾਕੀ ਸਾਰਾ ਕੁਝ ਇੱਥੇ ਹੀ ਰਹਿ ਜਾਂਦਾ।
ਇਹ ਜਿਹੜੇ ਆ ਪਿੰਡ ਨੇ, ਕਿੰਨੇ ਪਿੰਡ ਨੇ ਇਸ ਏਰੀਏ ਦੇ ਵਿੱਚ?
ਇੱਥੇ ਪਿੰਡ ਹੈਗੇ 18 19 ਕੇ ਪਿੰਡ।
18 19 ਪਿੰਡ ਹੈ। 18 19 ਪਿੰਡਾਂ ਦੇ ਲੋਕਾਂ ਦਾ ਰੁਜ਼ਗਾਰ ਕੀ ਹੈ?
ਰੁਜ਼ਗਾਰ ਕੋਈ ਪੈਲੀ ਦੱਥਾ, ਕੋਈ ਦਿਹਾੜੀ ਮਿਹਨਤ ਕਰ ਰਿਹਾ, ਕੋਈ ਨੌਕਰੀ ਲੱਗਿਆ ਮਾੜਾ ਮੋਟਾ ਆਪਦਾ ਕੋਈ। ਫੌਜੀ ਫੌਜੀ ਕਈਆਂ ਦੇ ਲੱਗੇ ਮੁੰਡੇ।
ਤੇ ਜੇ ਜੰਗ ਲੱਗਦੀ ਹੈ ਫਿਰ?
ਫਿਰ ਤਾਂ ਔਖਾ ਹੋ ਜਾਣਾ ਕੰਮ ਥੋੜਾ ਜਿਹਾ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਬੋਹੜ ਸਿੰਘ ਜੀ।
ਪਿੰਡ ਕਿਹੜਾ ਜੀ?
ਬਾਰੇ ਕੀ ਜੀ।
ਇੱਧਰ ਤੁਸੀਂ ਜ਼ਮੀਨ ਵਾਲੇ ਪਾਸੇ ਆਏ ਹੋ, ਕੋਈ ਜ਼ਮੀਨ ਲੈ ਰੱਖੀ ਤੁਸੀਂ?
ਹਾਂਜੀ।
ਮਾਹੌਲ ਕਿੱਦਾਂ ਦਾ?
ਠੀਕ ਆ ਠਾਕ ਜੀ, ਬਿਲਕੁਲ ਠੀਕ ਆ।
ਅਫਵਾਹਾਂ ਫੈਲ ਰਹੀਆਂ ਕਿ ਜੰਗ ਦੀ ਤਿਆਰੀ ਚੱਲ ਰਹੀ ਹੈ, ਲੋਕਾਂ ਨੂੰ ਇੱਥੋਂ ਪਿੰਡਾਂ ਦੇ ਵਿੱਚੋਂ ਕੱਢਿਆ ਜਾ ਰਿਹਾ।
ਕੋਈ ਕੱਢਿਆ ਨਹੀਂ ਜਾ ਰਿਹਾ ਜੀ, ਸਾਰੇ ਆਪੋ ਦਾ ਕੰਮ ਕਾਰ ਲੱਗੇ ਨੇ। ਅਲੱਗ ਖੋਹ ਹੋਈਆਂ, ਕਿੰਨੀਆਂ ਮਰਜ਼ੀ ਉਡਾ ਲੈਣ। ਕੋਈ ਸਭ ਇਹ ਆਪੋ ਦੇ ਕੰਮ ਲੱਗੇ। ਹਾਂਜੀ।
ਕੋਈ ਇਹੋ ਜਿਹਾ ਘਰ ਹੈਗਾ ਜਿਹੜਾ ਸਮਾਨ ਆਪਦਾ ਲੈ ਕੇ ਤੇ ਸ਼ਹਿਰਾਂ ਨੂੰ ਜਾ ਰਿਹਾ ਜਾਂ?
ਨਾ ਜੀ ਨਾ, ਇਹ ਤੇ ਕਦੇ ਇੱਕ ਕੋਈ ਇੱਕ ਟਰਾਲੀ ਵੀ ਨਹੀਂ ਗਈ। ਨਾ ਕੋਈ ਬੱਚਾ ਗਿਆ, ਨਾ ਕੋਈ ਆਦਮੀ ਗਿਆ। ਹਾਂਜੀ।
ਕੋਈ ਸਹਿਮ ਹੋਵੇ ਪਿੰਡ ਵਾਸੀਆਂ 'ਚ ਜਾਂ ਕਿਸੇ ਤਰ੍ਹਾਂ ਦਾ, ਕਿਸ ਤਰ੍ਹਾਂ ਸਹਿਮ ਹੈਗਾ, ਡਰ ਹੈਗਾ ਕਿਸੇ ਨੂੰ?
ਨਾ, ਕੋਈ ਡਰ ਡੁਰ ਨਹੀਂ ਜੀ। ਡਰ ਨਹੀਂ ਹੋਇਆ। ਨਾ ਡਰ ਰੱਖਾਂਗੇ। ਹਾਂਜੀ।
ਤੇ ਆਪਦਾ ਰੂਟੀਨ ਦਾ ਕੰਮ ਕਰਦੇ, ਮੈਂ ਜਿਵੇਂ ਅੱਗੇ ਕੰਮ ਕਰਦੇ?
ਹਾਂਜੀ, ਉਵੇਂ ਚੱਲ ਰਿਹਾ। ਆਹ ਤਾਂ ਸਾਡੇ ਮਾਹੌਲ ਖਰਾਬ ਕਰਕੇ ਨਹੀਂ ਇੱਥੇ ਕੋਈ ਬੰਦਾ ਨਹੀਂ ਲੱਭਣਾ ਜੀ, ਸਾਰੇ ਆਪੋ ਦਾ ਤੂੜੀਆਂ ਬਣਾ ਰਹੇ। ਹਾਂਜੀ।
ਮਾੜਾ ਮੋਟਾ ਤਾਂ ਡਰ ਹੈਗਾ ਨਾ?
ਮਾੜਾ ਮੋਟਾ ਵੀ ਨਹੀਂ ਇੱਥੇ ਰੱਖਦੇ ਪੰਜਾਬ ਬਾਰਡਰ ਵਾਲੇ।
ਮਾੜਾ ਮੋਟਾ ਨਹੀਂ ਰੱਖਦੇ?
ਨਹੀਂ ਰੱਖਦੇ।
ਕੋਈ ਜੰਗਾਂ ਵੇਖੀਆਂ ਤੁਸੀਂ ਆਪਦੇ?
ਜੰਗ ਵੇਖੀ ਜੀ, ਇੱਕ ਕਿਹੜੀ ਪਿੱਛੇ ਲੱਗੀ ਸੀ।
ਹਾਂ।
ਉਦੋਂ ਮੈਂ ਕਹਾ 8 ਸਾਲ ਦਾ। ਹਾਂ। 7:30 ਵਜੇ, 7 ਵਜੇ ਜੰਗ ਲੱਗਾ ਸੀ। ਹਾਂ। ਸ਼ਾਮ ਨੂੰ। ਹਾਂਜੀ।
ਤੇ ਜੇ ਹੁਣ ਜੰਗ ਲੱਗਦੀ, ਫਿਰ ਕਿੱਧਰ ਨੂੰ ਜਾਓਗੇ?
ਫਿਰ ਕਿਤੇ ਜਾਣਾ, ਕਿਤੇ ਵੀ, ਫਿਰ ਤਾਂ ਮਾੜਾ ਮੋਟਾ ਔਖਾ ਹੋਏਗਾ, ਬੰਦੇ ਬੱਚੇ ਜਾਂ ਔਰਤਾਂ ਹੋਈਆਂ, ਉਹ ਪਾਸੇ ਕਰਨਗੇ, ਆਦਮੀ ਤਾਂ ਸਾਰੇ ਇੱਧਰ ਹੀ ਰਹਿਣਗੇ। ਹਾਂਜੀ।
ਜਿੰਨੇ ਇੱਥੇ ਬੀਐਸਐਫ ਦੇ ਜਵਾਨ ਨੇ, ਹਾਂਜੀ, ਉਹ ਪਿੰਡ ਵਾਸੀਆਂ ਦਾ ਸਹਿਯੋਗ ਕਰਦੇ ਪੂਰਾ?
ਪੂਰਾ ਜੀ ਪੂਰਾ, ਹਾਂ, ਮੋਢੇ ਨਾਲ ਮੋਢਾ ਜੋੜ ਕੇ। ਹਾਂਜੀ।
ਭਾਜੀ, ਨਾਮ ਕੀ ਹੈ ਤੁਹਾਡਾ?
ਹਾਂਜੀ।
ਨਾਮ ਕੀ ਤੁਹਾਡਾ?
ਮਹਿੰਦਰ ਸਿੰਘ ਜੀ।
ਮਹਿੰਦਰ ਸਿੰਘ ਜੀ, ਸੋਸ਼ਲ ਮੀਡੀਆ ਤੇ ਕਾਫੀ ਅਫਵਾਹਾਂ ਜਿਹੜੀਆਂ ਫੈਲ ਗਈਆਂ ਕਿ ਸਰਹੱਦੀ ਪਿੰਡ ਜਿਹੜੇ ਆ ਉਹ ਖਾਲੀ ਕੀਤੇ ਜਾ ਰਹੇ ਆ। ਤੁਹਾਡੇ ਪਿੰਡ ਜਿਹੜਾ ਗੱਟੀ ਰਾਜੋਕੇ ਬਿਲਕੁਲ ਸਰਹੱਦ ਦੇ ਨਾਲ ਹੀ ਹੈ।
ਹਾਂਜੀ।
ਤਾਂ ਇੱਥੇ ਮਾਹੌਲ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ?
ਮਾਹੌਲ ਜੀ ਸੁੱਖ ਸ਼ਾਂਤੀ ਹੈ, ਕੋਈ ਮਾਹੌਲ ਉਹੋ ਜਿਹਾ ਨਹੀਂ ਹੈ। ਸੋਸ਼ਲ ਮੀਡੀਆ ਵਾਲੇ ਰੋਜ਼ ਦੇ ਪਾਉਂਦੇ ਨੇ ਜਿਹੜੇ, ਉਹ ਹੀ ਅਫਵਾਹਾਂ ਉਡਾਈ ਜਾਂਦੇ ਨੇ। ਅਜੇ ਸਾਡਾ ਬਾਰਡਰ ਤੇ ਬਿਲਕੁਲ ਪਿੰਡ ਹੈ, ਸਾਨੂੰ ਤਾਂ ਮੈਸੇਜ ਇੰਨਾ ਮਿਲਿਆ ਸੀ, ਜਿਨ੍ਹਾਂ ਦੀ ਤਾਰ ਤੋਂ ਅੱਗੇ ਜ਼ਮੀਨ ਹੈ ਉਹਨਾਂ ਨੂੰ ਮੈਸੇਜ ਮਿਲਿਆ ਸੀ ਵੀ ਆਪਦਾ ਤੂੜੀ ਤੰਦ, ਕਣਕ ਤਾਂ ਕੱਟੀ ਗਈ ਪਹਿਲਾਂ ਹੀ, ਬਸ ਤੂੜੀਆਂ ਕਰਕੇ ਵੀ ਤੂੜੀ ਬਣਵਾ ਲਓ, ਉਸ ਤੋਂ ਬਾਅਦ ਗੇਟ ਬੰਦ ਕੀਤੇ ਜਾਣਗੇ। ਬੀਐਸਐਫ ਦਾ ਜਵਾਨ ਜਿਹੜਾ ਨੇ ਪਾਕਿਸਤਾਨ ਵਾਲਿਆਂ ਨੇ ਕੀਤਾ, ਉਹਨਾਂ ਨੂੰ ਗੁੰਮਰਾਹ ਕੀਤਾ, ਉਹਦੇ ਮਸਲੇ 'ਚ। ਬਾਕੀ ਇਹੋ ਜਿਹੀ ਕੋਈ ਗੱਲਬਾਤ ਨਹੀਂ, ਨਾ ਕੋਈ ਪ੍ਰਸ਼ਾਸਨ ਵੱਲੋਂ ਕੋਈ ਮੈਸੇਜ ਮਿਲਿਆ ਹੈ, ਨਾ ਹੀ ਕੋਈ ਹੋਰ। ਜਨਤਾ ਬਿਲਕੁਲ ਆਪੋ ਦੇ ਕੰਮਾਂ ਕਾਰਾਂ 'ਚ ਲੱਗੀ ਹੋਈ ਹੈ। ਬਸ ਅਸੀਂ ਤਾਂ ਇਹ ਕਹਿੰਦੇ ਹਾਂ ਸੋਸ਼ਲ ਨਾ ਉਡਾਉਣ, ਜੰਗ ਦਾ ਮਾਹੌਲ ਬਿਲਕੁਲ ਨਾ ਲਿਆਉਣ। ਜੇ ਹਿੰਦੁਸਤਾਨ ਅਜੇ ਤਾਂ ਆਪਦਾ ਸੁੱਖ ਸ਼ਾਂਤ ਬੈਠਾ ਆਰਾਮ ਨਾਲ, ਪਾਕਿਸਤਾਨ ਦੇ ਵਿੱਚ ਜੇ ਕੋਈ ਇਹੋ ਜਿਹੀ ਹੈ ਕੋਈ ਗੱਲ ਉਹਨਾਂ ਦੇ ਦਿਲ ਚੋਂ ਕੱਢ ਦੇਣ ਵੀ ਅਸੀਂ ਇਹਨਾਂ ਨੂੰ ਗਿੱਦੜ ਧਮਕੀਆਂ ਤੇ ਡਰਾਵਾਂਗੇ, ਕੁਛ ਕਰਾਂਗੇ। ਅਸੀਂ ਚਾਹੁੰਦੇ ਹਾਂ ਜਿਹੜਾ ਬੀਐਸਐਫ ਦਾ ਜਵਾਨ ਹੈ ਜਿਹੜਾ ਉਹ ਵਾਪਸ ਕਰ ਦੇਣ ਤੇ ਬਿਲਕੁਲ ਉਹਨਾਂ ਵਾਸਤੇ ਵਧੀਆ ਗੱਲ ਹੈ। ਅਗਰ ਨਾ ਕਰਨਗੇ ਤੇ ਫਿਰ ਇਹਨਾਂ ਦਾ ਜਵਾਬ ਤਾਂ ਇਹਨਾਂ ਨੂੰ ਦੇਣਾ ਹੀ ਪਏਗਾ।
ਕੋਈ ਘਰ ਇਦਾਂ ਦਾ ਹੈ ਜਿਹੜਾ ਪਿੰਡ ਵਿੱਚੋਂ ਉੱਠ ਕੇ ਗਿਆ ਹੋਵੇ?
ਨਹੀਂ, ਕੋਈ ਇਹੋ ਜਿਹਾ ਨਹੀਂ ਹੈਗਾ। ਕੋਈ 11 ਪੰਚਾਇਤਾਂ ਨੇ ਹੈਡ ਤੋਂ ਉਰੇ ਗੱਟੀ ਰਾਜੋਕੇ ਸਾਰੇ 18-19 ਪਿੰਡ ਨੇ, ਉਹਨਾਂ ਦੇ ਵਿੱਚੋਂ ਕੋਈ ਇਹੋ ਜਿਹਾ ਘਰ ਨਹੀਂ ਜਿਹੜਾ ਕੋਈ ਆਪਦੇ ਮਾਲ ਡੰਗਰ ਬੱਚੇ ਬੁੱਚੇ ਲੈ ਕੇ ਗਿਆ ਹੋਵੇ, ਕੋਈ ਉਹੋ ਜਿਹੀ ਗੱਲ ਨਹੀਂ।
ਸੋਸ਼ਲ ਮੀਡੀਆ ਤੇ ਅਫਵਾਹਾਂ ਉੱਡਦੀਆਂ ਪਈਆਂ ਨੇ ਕਿ ਸਰਹੱਦੀ ਪਿੰਡ ਨੇ ਜਿਹੜੇ, ਉੱਥੋਂ ਘਰ ਜਿਹੜੇ ਆਪਣੇ ਲੋਕ ਨੇ ਸਮਾਨ ਲੈ ਕੇ, ਆਪਣਾ ਸਮਾਨ ਲੈ ਕੇ ਇੱਧਰ ਸ਼ਹਿਰ ਵੱਲ ਨੂੰ ਆ ਰਹੇ, ਉਹਨੂੰ ਕਿੰਨਾ ਦੇ?
ਨਾ ਨਾ, ਕੋਈ ਅਜੇ ਕੋਈ ਗਿਆ ਨਹੀਂ। ਸੋਸ਼ਲ ਮੀਡੀਆ ਤੇ ਐਵੇਂ ਹੀ ਅਫਵਾਹਾਂ ਉਡਾਈ ਜਾਂਦੇ ਨੇ। ਸਾਡੇ ਲੋਕ ਜਿਹੜੇ ਨੇ ਬੈਠੇ ਹੋਏ ਨੇ ਬਾਰਡਰ ਦੇ ਉੱਪਰ ਬੈਠੇ, ਆਪੋ ਆਪਦੇ ਕੰਮ ਕਾਰ ਲੱਗੇ ਹੋਏ ਨੇ, ਕੋਈ ਇਹੋ ਜਿਹੀ ਗੱਲ ਨਹੀਂ।
ਜਿੱਦਾਂ ਹੁਣ ਤੁਸੀਂ ਫਸਲਵਾੜੀ ਸਾਂਭ ਲਈ ਹੈ, ਕਣਕ ਸਾਂਭ ਲਈ ਆਪਦੀ, ਤੇ ਅਗਲੀ ਹੁਣ ਜਿਹੜੀ ਫਸਲ ਹੈਗੀ ਜਾਂ ਸਬਜ਼ੀਆਂ ਲਾਉਣੀਆਂ, ਉਹਦੇ ਲਈ ਤੁਹਾਡੀਆਂ ਤਿਆਰੀਆਂ ਜਾਰੀ?
ਹਾਂਜੀ ਹਾਂਜੀ, ਝੋਨੇ ਦੀ ਤਿਆਰੀ ਹੈ, ਪਨੀਰੀ ਪੂਰੀ ਬੀਜਣ ਦਾ ਟਾਈਮ ਹੈ, ਪਨੀਰੀ ਲੋਕ ਬੀਜ ਰਹੇ ਨੇ, ਝੋਨਾ ਅਗਾਂਹ ਲੱਗੇਗਾ, ਸਭ ਕੁਝ ਝੋਨੇ ਦੀ ਤਿਆਰੀ ਹੈ। ਜਨਤਾ ਆਪਦੇ ਕੰਮਾਂ ਕਾਰਾਂ 'ਚ ਲੱਗੀ ਹੈ। ਸਿਰਫ ਸੋਸ਼ਲ ਮੀਡੀਆ ਤੇ ਰੋਜ਼ ਦਾ ਕੋਈ ਨਾ ਕੋਈ ਆ ਜਾਂਦੇ ਨੇ, ਐਵੇਂ ਅਫਵਾਹਾਂ ਉਡਾਈ ਜਾਂਦੇ ਨੇ। ਸਿਰਫ ਇਹਨਾਂ ਨੂੰ ਇਹ ਨਹੀਂ ਪਤਾ ਵੀ ਨਿੱਕੀ ਜਿਹੀ ਗੱਲ ਦਾ ਅਗਾਂਹ ਪਹਾੜ ਬਣ ਜਾਣਾ।
ਕਿਸੇ ਤਰ੍ਹਾਂ ਦਾ ਕੋਈ ਡਰ ਸਹਿਮ?
ਨਾ, ਕੋਈ ਡਰ ਨਹੀਂ ਸਾਡੇ ਲੋਕਾਂ ਨੂੰ, ਇੱਥੇ ਬਾਰਡਰ ਤੇ ਬੈਠੇ ਕੋਈ ਡਰ ਨਹੀਂ, ਕੋਈ ਸਹਿਮ ਨਹੀਂ। ਨਿੱਕੇ ਨਿੱਕੇ ਬੱਚੇ ਨੇ ਸਾਰੇ ਆਪਦੇ ਸਕੂਲ ਸਕਾਲ ਜਾਂਦੇ, ਸਕੂਲ ਲੱਗਦੇ ਆ। ਸਾਨੂੰ ਕੋਈ ਪ੍ਰਸ਼ਾਸਨ ਵੱਲੋਂ ਵੀ ਕੋਈ ਇਹੋ ਜਿਹਾ ਮੈਸੇਜ ਨਹੀਂ ਮਿਲਿਆ ਜਾਂ ਸਕੂਲ ਬੰਦ ਕਰਨ ਜਾਂ ਪਿੰਡੋਂ ਕੋਈ ਇਹੋ ਜਿਹਾ ਕੋਈ ਮੈਸੇਜ ਨਹੀਂ, ਕੋਈ ਕੁਝ ਨਹੀਂ।